babushahi ਦੇਖ ਰਹੇ ਹੋ ਤੁਸੀਂ। ਅਸੀਂ ਇਸ ਵੇਲੇ ਮੌਜੂਦ ਹਾਂ Sarabjeet Singh Khalsa ਦੇ ਘਰ ਦੇ ਬਾਹਰ। ਦੱਸ ਦਈਏ ਕਿ Sarabjeet Singh Khalsa ਲਗਾਤਾਰ ਇਹ ਜਿਹੜਾ ਨਾਮ ਹੈ ਉਹ ਚਰਚਾ 'ਚ ਚੱਲ ਰਿਹਾ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀਆਂ 13 ਸੀਟਾਂ ਤੇ ਜਿਸ ਤਰ੍ਹਾਂ ਦੇ ਟ੍ਰੈਂਡਸ ਆ ਰਹੇ ਨੇ, ਤਾਂ ਉਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਈਏ ਕਿ ਫਿਲਹਾਲ 7 ਤੇ ਕਾਂਗਰਸ ਅੱਗੇ ਹੈ ਤੇ 3 ਤੇ ਆਮ ਆਦਮੀ ਪਾਰਟੀ ਹੈ, 1 ਤੇ ਅਕਾਲੀ ਦਲ ਹੈ ਤੇ 2 ਜਿਹੜੀਆਂ ਨੇ ਉਹ ਇੰਡੀਪੈਂਡੈਂਟਸ ਜਿੱਥੇ ਜਿੱਤ ਰਹੇ ਨੇ। ਉਹਨਾਂ ਵਿੱਚੋਂ ਇੱਕ ਫਰੀਦਕੋਟ ਸੀਟ ਦਾ ਲਗਾਤਾਰ ਜ਼ਿਕਰ ਹੋ ਰਿਹਾ, ਜਿੱਥੋਂ Sarabjeet Singh Khalsa ਚੋਣ ਲੜੇ ਸੀ ਤੇ Sarabjeet Singh Khalsa ਵੱਡੀ ਲੀਡ ਦੇ ਨਾਲ ਅੱਗੇ ਵਧ ਰਹੇ ਨੇ। 38,000 ਤੋਂ ਉੱਪਰ ਜਿਹੜੀ ਉਹਨਾਂ ਦੀ ਇਸ ਵੇਲੇ ਜਿਹੜੀ ਲੀਡ ਹੈ ਉਹ ਦੱਸੀ ਜਾ ਰਹੀ ਹੈਗੀ ਹੈ। 11:30 ਦਾ ਜਿਹੜਾ ਸਮਾਂ ਇਸ ਵੇਲੇ ਹੋ ਚੁੱਕਿਆ ਹੈ ਤੇ ਇਸ ਵੇਲੇ ਦੇ ਜੇ ਆંકੜੇ ਵੇਖੀਏ ਤਾਂ 39,000 ਹੋ ਚੁੱਕੀ ਹੈ। ਹੁਣ 39,318 ਇਸ ਵਕਤ ਦੇ ਜਿਹੜੇ ਫਿਗਰਸ ਨੇ ਉਹ ਦਿਖਾ ਰਹੇ ਨੇ ਤੇ ਮੋਹਾਲੀ 'ਚ ਉਹਨਾਂ ਦਾ ਘਰ ਹੈ। ਹਾਲਾਂਕਿ ਇੱਥੇ ਜਿਹੜਾ ਮਾਹੌਲ ਬਿਲਕੁਲ ਠੰਡਾ, ਉਹਦਾ ਕਾਰਨ ਇਹ ਹੈ ਕਿ ਜਿਹੜਾ ਪਰਿਵਾਰ ਹੈ, ਪੂਰੇ ਦਾ ਪੂਰਾ ਪਰਿਵਾਰ Sarabjeet Singh Khalsa ਦਾ, ਉਹ ਜਿਸ ਵੇਲੇ ਤੋਂ ਚੋਣਾਂ ਦੇ ਵਿੱਚ ਜਿਹੜੇ ਸੀਗੇ ਉਹਨਾਂ ਨੇ ਚੋਣਾਂ ਲੜਨੀਆਂ ਸੀਗੀਆਂ, ਅਨਾਉਂਸਮੈਂਟ ਹੋਈ ਸੀਗੀ ਤੇ ਉਸ ਵੇਲੇ ਤੋਂ ਹੀ ਜਿਹੜਾ ਪਰਿਵਾਰ ਹੈ ਉਹ ਫਰੀਦਕੋਟ ਉੱਥੇ ਸਰਗਰਮੀ ਦਿਖਾਈ ਗਈ ਪਰਿਵਾਰ ਵੱਲੋਂ। ਸੋ ਇੱਥੇ ਕੋਈ ਨਹੀਂ ਰਹਿ ਰਿਹਾ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਇੱਥੇ ਫਿਲਹਾਲ ਘਰ ਦੀ ਜਿਹੜੀ ਹੈ ਥੋੜੀ ਬਹੁਤ ਰਿਪੇਅਰ ਵੀ ਚੱਲ ਰਹੀ, ਥੋੜਾ ਬਹੁਤ ਕੰਮ ਵੀ ਜਿਹੜਾ ਚੱਲ ਰਿਹਾ ਹੈਗਾ, ਪਰ ਇੱਥੇ ਮਾਹੌਲ ਬਿਲਕੁਲ ਠੰਡਾ ਹੈ ਕਿਉਂਕਿ ਫੈਮਿਲੀ ਮੈਂਬਰ ਜਾਂ ਕੋਈ ਰਿਸ਼ਤੇਦਾਰ ਇੱਥੇ ਨਾ ਹੋਣ ਕਾਰਨ ਇੱਥੇ ਕੋਈ ਨਹੀਂ ਆ ਰਿਹਾ, ਕਿਸੇ ਤਰ੍ਹਾਂ ਦਾ ਕੋਈ ਜਸ਼ਨ ਦਾ ਮਾਹੌਲ ਨਹੀਂ। ਪਰ ਫਰੀਦਕੋਟ 'ਚ ਜ਼ਰੂਰ ਜਸ਼ਨ ਉੱਥੇ ਮਨਾਇਆ ਜਾਊਗਾ ਜਿੱਥੇ ਵੀ ਉਹ ਮੌਜੂਦ ਹੋਣਗੇ Sarabjeet Singh Khalsa. ਪਰ ਵੈਸੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਘਰ ਹੈ Sarabjeet Singh Khalsa ਦਾ, ਉਹ ਬਿਲਕੁਲ ਇਹੀ ਘਰ ਹੈ। ਮੋਹਾਲੀ 5 ਫੇਸ 'ਚ ਉਹਨਾਂ ਦਾ ਘਰ ਹੈ, ਉਹਨਾਂ ਦੀ ਰਿਹਾਇਸ਼ ਹੈ ਜਿੱਥੇ ਉਹ ਰਹਿੰਦੇ ਰਹੇ ਨੇ। Sarabjeet Singh Khalsa ਇਸ ਤੋਂ ਪਹਿਲਾਂ ਵੀ ਚੋਣਾਂ ਲੜੇ ਸੀਗੇ ਪਰ ਉਹ ਜਿੱਤ ਨਹੀਂ ਪਾਏ ਸੀ ਤੇ ਇਸ ਵਾਰ ਉਹ ਜਿਹੜਾ ਹੈ ਇੱਕ ਵੱਡਾ ਚਮਤਕਾਰ ਉਹ ਹੋਇਆ ਤੇ ਇੱਕ ਬਹੁਤ ਵੱਡਾ ਕਰਾਰਾ ਜਵਾਬ ਉਹਨਾਂ ਨੇ ਦਿੱਤਾ ਵੱਡੀਆਂ ਪੋਲੀਟੀਕਲ ਪਾਰਟੀਆਂ ਦੇ ਕੈਂਡੀਡੇਟਸ ਨੂੰ। ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੀ ਜਿਹੜੇ ਸੀਗੇ ਕਾਫੀ ਸਟਰੋਂਗ ਫੇਸ ਮੰਨੇ ਜਾ ਰਹੇ ਸੀਗੇ, ਸੋ ਉਹਨਾਂ ਨੂੰ ਉਹਨਾਂ ਨੇ 39,000 ਦੀ ਜਿਹੜੀ ਲੀਡ ਦੇ ਨਾਲ ਉਹ ਪਿੱਛੇ ਛੱਡਿਆ ਹੋਇਆ। ਤੇ ਸੋ Sarabjeet Singh Khalsa ਤੇ ਅੰਮ੍ਰਿਤਪਾਲ ਸਿੰਘ ਇਹ ਦੋ ਇੰਡੀਪੈਂਡੈਂਟ ਕੈਂਡੀਡੇਟਸ ਸੀਗੇ ਜਿਹੜੇ ਉਹ ਲਗਾਤਾਰ ਉਹ ਵੱਡੇ ਮਾਰਜਨ ਦੇ ਨਾਲ ਅੱਗੇ ਵਧ ਰਹੇ ਨੇ। ਤੇ ਹੁਣ ਅੱਗੇ ਇਹ ਜੇਕਰ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਲਗਭਗ 4 ਸੀਟਾਂ ਨੇ ਜਿਹੜੀਆਂ ਕਲੀਅਰ ਹੁੰਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਅਜੇ ਕਾਊਂਟਿੰਗ ਜਿਹੜੀ ਆ ਉਹ ਹੋਰ ਕਾਫੀ ਸਮਾਂ ਚੱਲੇਗੀ, ਹਜੇ ਕੁਝ ਰਾਊਂਡਸ ਦੀ ਕਾਊਂਟਿੰਗ ਹੋਈ ਆ, ਪਰ ਜਿਸ ਤਰ੍ਹਾਂ ਦਾ ਮਾਰਜਨ ਇਹਨਾਂ 4 ਸੀਟਾਂ ਤੇ ਸਾਹਮਣੇ ਆਇਆ ਤਾਂ ਉੱਥੋਂ ਜਿਹੜੀਆਂ ਸੀਟਾਂ ਨੇ, ਜਿਹੜੇ ਰਿਜ਼ਲਟ ਨੇ ਉਹ ਕਲੀਅਰ ਨਜ਼ਰ ਆ ਰਹੇ ਨੇ। ਸੋ ਉਹਦੇ ਵਿੱਚ ਫਰੀਦਕੋਟ ਦੀ ਸੀਟ ਹੈ, ਉਹਦੇ ਵਿੱਚ ਖਡੂਰ ਸਾਹਿਬ ਦੀ ਸੀਟ ਹੈ, ਉਹਦੇ ਜਲੰਧਰ ਦੀ ਸੀਟ ਹੈ ਤੇ ਇੱਕ ਸੰਗਰੂਰ ਦੀ ਸੀਟ ਹੈ।
ਸੋ ਦੱਸ ਦਈਏ ਕਿ ਇਹ ਜਿਹੜਾ ਪਰਿਵਾਰ ਹੈਗਾ ਸਰਬਜੀਤ ਸਿੰਘ ਖਾਲਸਾ, ਇਹ ਬੇਅੰਤ ਸਿੰਘ ਦੇ ਮੁੰਡੇ ਨੇ। ਬੇਅੰਤ ਸਿੰਘ ਜਿਨ੍ਹਾਂ ਨੇ ਇੰਦਰਾ ਗਾਂਧੀ ਜਿਹੜੇ ਪ੍ਰਧਾਨ ਮੰਤਰੀ ਸੀ ਦੇਸ਼ ਦੇ, ਉਹਨਾਂ ਨੂੰ ਉਹਨਾਂ ਦਾ ਕਤਲ ਕੀਤਾ ਸੀਗਾ। ਤੇ 1989 ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸੀਗੀਆਂ, ਉਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਜਿਹੜੀ ਆ ਪੰਜਾਬ 'ਚ ਵੱਡੀ ਜਿੱਤ ਹਾਸਲ ਕੀਤੀ ਸੀਗੀ। ਤਾਂ ਉਦੋਂ ਸਰਬਜੀਤ ਸਿੰਘ ਖਾਲਸਾ ਦੇ ਮਦਰ ਸੀਗੇ ਜਿਹੜੇ ਬਿਮਲ ਕੌਰ ਖਾਲਸਾ, ਉਹ ਵੀ ਜਿੱਤੇ ਸੀਗੇ ਰੋਪੜ ਤੋਂ। ਤੇ ਜਿਹੜੇ ਉਹਨਾਂ ਦੇ ਦਾਦਾ ਸੀਗੇ ਸੁੱਚਾ ਸਿੰਘ, ਉਹ ਵੀ ਜਿੱਤੇ ਸੀਗੇ। ਤੇ ਹੁਣ ਉਸ ਪਰਿਵਾਰ ਨੇ ਇਸ ਤੋਂ ਪਹਿਲਾਂ ਵੀ ਕਿਉਂਕਿ ਲਗਾਤਾਰ ਸਿਆਸਤ 'ਚ ਐਕਟਿਵ ਰਹੇ ਆ, ਤੇ ਇਸ ਵਾਰ ਸਰਬਜੀਤ ਸਿੰਘ ਖਾਲਸਾ ਨੇ ਫੇਰ ਆਪਣਾ ਲੱਕ ਅਜਮਾਇਆ ਸੀ, ਪਰ ਇਸ ਵਾਰ ਉਹ ਕਾਮਯਾਬ ਹੁੰਦੇ ਨਜ਼ਰ ਆ ਰਹੇ ਨੇ। ਤੇ ਤੁਹਾਨੂੰ ਹੋਰ ਦੱਸ ਦਿੰਦੇ ਆ, ਸਰਬਜੀਤ ਸਿੰਘ ਖਾਲਸਾ ਅਚਾਨਕ ਉਹਨਾਂ ਦੀ ਜਿਹੜੀ ਸੀ ਕੈਂਪੇਨ ਨੂੰ ਉਸ ਵੇਲੇ ਹੰਗਾਰਾ ਮਿਲਿਆ, ਜਿਸ ਵੇਲੇ ਕਾਫੀ ਜਿਹੜੇ ਲੀਡਰ ਨੇ, ਸਿੱਖ ਲੀਡਰ ਨੇ ਜਾਂ ਹੋਰ ਕਈ ਜਿਹੜੇ ਵੱਡੇ ਚਿਹਰੇ ਸੀਗੇ, ਉਹਨਾਂ ਨੇ ਆਪਣੀ ਸਪੋਰਟ ਜਿਹੜੀ ਹੈ ਉਹ ਐਕਸਟੈਂਡ ਕੀਤੀ ਸੀਗੀ ਸਰਬਜੀਤ ਸਿੰਘ ਖਾਲਸਾ ਵੱਲ। ਸੋ ਜਿਹਦੇ ਵਿੱਚ ਜਿਹੜਾ ਬਰਗਾੜੀ ਮੋਰਚਾ ਲੱਗਿਆ ਹੋਇਆ ਸੀਗਾ, ਉਹਦੇ ਨਾਲ ਜੁੜੇ ਹੋਏ ਜਿਹੜੇ ਸਿੱਖ ਲੀਡਰ ਸੀਗੇ, ਚਾਹੇ ਉਹ ਧਿਆਨ ਸਿੰਘ ਮੰਡ ਹੋਣ, ਚਾਹੇ ਉਹ ਸਾਬਕਾ ਅਕਾਲ ਤਖਤ ਦੇ ਜਥੇਦਾਰ ਜਸਬੀਰ ਸਿੰਘ ਰੋਡੇ ਹੋਣ, ਉਹਨਾਂ ਨੇ ਆਪਣੀ ਜਿਹੜੀ ਸਪੋਰਟ ਹੈ ਉਹ ਉਹਨਾਂ ਨੂੰ ਸਰਬਜੀਤ ਸਿੰਘ ਖਾਲਸਾ ਨੂੰ ਦਿੱਤੀ ਸੀਗੀ। ਇਸ ਤੋਂ ਇਲਾਵਾ ਜਸਟਿਸ ਜੋਰਾ ਸਿੰਘ ਜਿਹੜੇ ਆਮ ਆਦਮੀ ਪਾਰਟੀ ਤੋਂ ਜਲੰਧਰ ਸੀਟ ਤੋਂ ਚੋਣ ਵੀ ਲੜ ਚੁੱਕੇ ਨੇ, ਤੇ ਉਹਨਾਂ ਨੇ ਵੀ ਜਿਹੜੀ ਆਪਣੀ ਹਮਾਇਤ ਜਿਹੜੀ ਹੈ ਉਹਨਾਂ ਨੇ ਵੀ ਇਹਨਾਂ ਦੀ ਹਮਾਇਤ ਕੀਤੀ ਸੀਗੀ ਸਰਬਜੀਤ ਸਿੰਘ ਖਾਲਸਾ ਦੀ। ਤੇ ਸਰਬਜੀਤ ਸਿੰਘ ਖਾਲਸਾ ਨੇ ਕਾਫੀਆਂ ਨੂੰ ਹੈਰਾਨ ਕਰ ਦਿੱਤਾ। ਕਰਮਜੀਤ ਅਨਮੋਲ ਦੂਜੇ ਨੰਬਰ ਤੇ ਉੱਥੋਂ ਚੱਲ ਰਹੇ ਨੇ ਤੇ ਲੀਡ ਜਿਹੜੀ ਆ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਇਸ ਵੇਲੇ 40,547 ਦੀ ਜਿਹੜੀ ਲੀਡ ਹੈ ਸਰਬਜੀਤ ਸਿੰਘ ਖਾਲਸਾ ਦੀ ਹੋ ਚੁੱਕੀ ਹੈ। ਸੋ ਇਹ ਉਹਨਾਂ ਦਾ ਘਰ ਹੈ ਜਿੱਥੇ ਉਹ ਆਪਣੇ ਪਰਿਵਾਰ ਸਮੇਤ ਕਾਫੀ ਸਮੇਂ ਤੋਂ ਰਹਿ ਰਹੇ ਨੇ। ਇਸ ਵਾਰ ਫਰੀਦਕੋਟ ਜਿਹੜੀ ਕਿ ਰਿਜ਼ਰਵ ਸੀਟ ਆ, ਉੱਥੋਂ ਚੋਣ ਲੜਨ ਦਾ ਉਹਨਾਂ ਨੇ ਮਨ ਬਣਾਇਆ ਸੀ। ਜਿਸ ਵੇਲੇ ਉਹਨਾਂ ਨੇ ਮਨ ਬਣਾਇਆ ਸੀ, ਅਸੀਂ ਉਦੋਂ ਵੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਕਿ ਬੇਸ਼ੱਕ ਮੇਰੇ ਖਿਲਾਫ ਵੱਡੇ ਵੱਡੇ ਚਿਹਰੇ ਨੇ, ਕਿਉਂਕਿ ਹੰਸਰਾਜ ਹੰਸ ਵੀ ਇਸ ਸੀਟ ਤੋਂ ਬੀਜੇਪੀ ਦੇ ਉਮੀਦਵਾਰ ਸੀ, ਕਰਮਜੀਤ ਅਨਮੋਲ ਸੀਗੇ, ਤੇ ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਬੇਸ਼ੱਕ ਵੱਡੇ ਚਿਹਰੇ ਨੇ, ਪਰ ਮੈਂ ਆਪਣੇ ਪੰਥਕ ਮੁੱਦਿਆਂ ਤੇ ਚੋਣ ਲੜਦਾ ਆ ਰਿਹਾ ਤੇ ਇਸ ਵਾਰ ਵੀ ਮੈਨੂੰ ਉਮੀਦ ਹੈ ਕਿ ਜਿਹੜਾ ਮੇਰਾ ਸਿੱਖ ਪੰਥ ਹੈ ਉਹ ਮੇਰੀ ਸਪੋਰਟ ਕਰੂਗਾ, ਉਹ ਜਿਹੜੇ ਮੇਰੇ ਮੁੱਦਿਆਂ ਵੱਲ ਜ਼ਰੂਰ ਧਿਆਨ ਦੇਊਗਾ। ਤੇ ਉਸੇ ਤਰ੍ਹਾਂ ਦਾ ਹੁੰਦਾ ਨਜ਼ਰ ਆਇਆ, ਕਿਉਂਕਿ ਪਹਿਲਾਂ ਕਰਮਜੀਤ ਅਨਮੋਲ ਕਾਫੀ ਸਟਰੋਂਗ ਕੈਂਪੇਨਿੰਗ ਉਹਨਾਂ ਦੀ ਚੱਲ ਰਹੀ ਸੀ ਜੇਕਰ ਪਿਛਲੇ ਕਈ ਦਿਨਾਂ ਤੋਂ ਆਪਾਂ ਦੇਖੀਏ, ਪਰ ਸਰਬਜੀਤ ਸਿੰਘ ਖਾਲਸਾ ਨੇ ਸਭ ਕੁਝ ਇੱਥੇ ਬਦਲ ਕੇ ਰੱਖਤਾ। ਸੋ ਇਸ ਵੇਲੇ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਜਿਹੜੀ ਹੈ ਉਹ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਤੈਅ ਹੁੰਦੀ ਨਜ਼ਰ ਆ ਰਹੀ, ਜਿਸ ਤਰ੍ਹਾਂ ਦਾ ਲੀਡ ਜਿਹੜਾ ਉਹਨਾਂ ਦਾ ਵੱਧ ਰਿਹਾ ਹੈਗਾ। ਸੋ ਹੋਰ ਜਿਹੜੀ ਵੀ ਅਪਡੇਟ ਹੋਊਗੀ, ਕਿਉਂਕਿ ਇੱਥੇ ਕੋਈ ਮਾਹੌਲ ਨਹੀਂ, ਨਹੀਂ ਤਾਂ ਅਸੀਂ ਕੋਸ਼ਿਸ਼ ਜ਼ਰੂਰ ਕਰਨੀ ਸੀ ਕਿਸੇ ਦੇ ਨਾਲ ਗੱਲਬਾਤ ਕਰਨ ਦੀ, ਚਾਹੇ ਕੋਈ ਵੀ ਇੱਥੇ ਪ੍ਰੈਜ਼ੈਂਟ ਹੁੰਦਾ, ਪਰ ਘਰੇ ਕੋਈ ਇੱਥੇ ਮੌਜੂਦ ਨਹੀਂਗਾ। ਫਿਰ ਅਸੀਂ ਗੱਲਬਾਤ ਕਰਕੇ ਹੋਰ ਕੋਸ਼ਿਸ਼ ਕਰਨੀ ਸੀਗੀ ਕਿ ਉਹ ਕਿਵੇਂ ਦਾ ਮਹਿਸੂਸ ਕਰ ਰਹੇ ਨੇ।
ਪੁੱਛ ਲਓ ਜਿਹੜਾ ਅੰਕਲ ਅੰਦਰ ਗਿਆ ਸੀ।
ਪੁੱਛ ਲਓ ਦੇਖ।
ਤੇ ਹੁਣ ਫਿਲਹਾਲ ਜਿਹੜੀ ਵੀ ਅਪਡੇਟ ਹੋਊਗੀ, ਉਹ ਤੁਹਾਡੇ ਤੱਕ ਜ਼ਰੂਰ ਅਸੀਂ ਸਾਂਝੀ ਕਰਾਂਗੇ। ਜਿਹੜੇ ਲਗਾਤਾਰ ਨਤੀਜੇ ਆ ਰਹੇ ਨੇ, ਤੁਸੀਂ babushahi ਤੇ ਦੇਖ ਰਹੇ ਹੋ ਤੇ ਜੁੜੇ ਰਹੋ babushahi ਦੇ ਨਾਲ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ।